ਉਹ ਦੁਕਾਨਦਾਰ ਜਿਹੜੇ ਟੈਂਪਰੇਰੀ ਮੇਲਿਆਂ 'ਤੇ ਜਾ ਕੇ ਜਾਂ ਪੁੰਨਿਆਂ 'ਤੇ, ਮੱਸਿਆ 'ਤੇ, ਕਿਸੇ ਤਿਉਹਾਰ ਦੇ ਉੱਤੇ ਜਾ ਕੇ ਦੁਕਾਨਾਂ ਸਜਾਉਂਦੇ ਹਨ। Tringle Party Of Punjab ਨੇ ਇਹਨਾਂ ਦਾ ਇੱਕ ਅਲਟਰਨੇਟਿਵ ਹੱਲ ਕੱਢਿਆ ਹੈ, ਜਿਹਦੇ ਵਿੱਚ ਸਿਹਤ ਸਹੂਲਤਾਂ ਫਰੀ ਹਨ, ਬੱਚਿਆਂ ਦੀ ਪੜ੍ਹਾਈ ਲਿਖਾਈ ਵੀ 18 ਸਾਲ ਤੱਕ ਫਰੀ ਫਰੀ ਹੈ। ਬਾਕੀ ਅਸੀਂ ਇਹਨਾਂ ਨੂੰ ਘਰ ਬਣਾ ਕੇ ਵੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਗੱਲਬਾਤ ਕਰਨ ਦਾ ਵਿਸ਼ਾ ਉਹ ਦੁਕਾਨਦਾਰ ਜਿਹੜੇ ਟੈਂਪਰੇਰੀ ਮੇਲਿਆਂ 'ਤੇ ਜਾ ਕੇ ਜਾਂ ਪੁੰਨਿਆਂ 'ਤੇ, ਮੱਸਿਆ 'ਤੇ, ਕਿਸੇ ਤਿਉਹਾਰ ਦੇ ਉੱਤੇ ਜਾ ਕੇ ਦੁਕਾਨਾਂ ਸਜਾਉਂਦੇ ਹਨ, ਜਿਹੜੇ ਕਿ ਇਹ ਲੋਕ ਬਹੁਤ ਜ਼ਿਆਦਾ ਮਿਹਨਤ ਕਰਦੇ ਹਨ, ਪਰਿਵਾਰ ਸਮੇਤ ਆਉਂਦੇ ਹਨ। ਇਹ ਆਪਦਾ ਸਾਰਾ ਸਾਜੋ ਸਮਾਨ ਆਪਦੇ ਟੈਂਪੂ 'ਤੇ ਜਾਂ ਫੋਰ ਵੀਲਰ 'ਤੇ ਲਿਆ ਕੇ ਦੁਕਾਨ ਲਾਉਂਦੇ ਹਨ, ਪੈਸਾ ਵੀ ਇਨਵੈਸਟਮੈਂਟ ਕਰਦੇ ਹਨ। ਇਹਨਾਂ ਦੇ ਬਹੁਤ ਸਾਰੇ ਖਰਚੇ ਹਨ, ਜਿਵੇਂ ਕਿ ਇਹਨਾਂ ਨੇ ਬੈਂਕ ਦੀਆਂ ਕਿਸ਼ਤਾਂ ਵੀ ਭਰਨੀਆਂ ਹੁੰਦੀਆਂ ਹਨ, ਫਿਰ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਖਰਚਾ, ਘਰਾਂ ਦਾ ਖਰਚਾ, ਬਹੁਤ ਸਾਰੇ ਖਰਚੇ ਇਹਨਾਂ ਨੂੰ ਪੈ ਜਾਂਦੇ ਹਨ, ਜਿਹੜੇ ਕਿ ਇਹਨਾਂ ਨੂੰ ਮਿਹਨਤ ਕਰਨ ਦੇ ਬਾਵਜੂਦ ਵੀ ਇਹ ਲੋਕ ਬੁਰੀ ਤਰ੍ਹਾਂ ਅੱਜ ਵੀ ਪੀੜਤ ਹਨ। ਇਹਨਾਂ ਸਾਰੀਆਂ ਪ੍ਰੋਬਲਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ Tringle Party Of Punjab ਨੇ ਇਹਨਾਂ ਦਾ ਇੱਕ ਅਲਟਰਨੇਟਿਵ ਹੱਲ ਕੱਢਿਆ ਹੈ, ਜਿਹਦੇ ਵਿੱਚ ਅਸੀਂ ਇਹਨਾਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦੇ ਹਾਂ, ਕਿਉਂਕਿ ਜਿਵੇਂ ਕਿ ਲੇਬਰ ਇੱਕ ਦਿਨ ਦੀ ਦਿਹਾੜੀ ਹੈਗੀ ਆਮ ਤੌਰ 'ਤੇ 500-600 ਰੁਪਈਆ ਹੈਗੀ ਆ, ਇਹਦੇ ਵਿੱਚ 1600 ਰੁਪਈਆ ਦਿਹਾੜੀ ਅਸੀਂ ਰੱਖੀ ਹੈਗੀ ਆ, ਜਿਹਦੇ ਵਿੱਚ ਸਿਹਤ ਸਹੂਲਤਾਂ ਫਰੀ ਹਨ, ਬੱਚਿਆਂ ਦੀ ਪੜ੍ਹਾਈ ਲਿਖਾਈ ਵੀ 18 ਸਾਲ ਤੱਕ ਫਰੀ ਫਰੀ ਹੈ। ਬਾਕੀ ਅਸੀਂ ਇਹਨਾਂ ਨੂੰ ਘਰ ਬਣਾ ਕੇ ਵੀ ਦੇਵਾਂਗੇ, ਜਿਹੜਾ ਕਿ ਆਪਣੀਆਂ ਇਹ ਕਮਾਈ ਦੇ ਵਿੱਚੋਂ ਕਿਸ਼ਤ ਕੱਢ ਕੇ ਆਪਦਾ ਜਾਂ ਵਧੀਆ ਤਰੀਕੇ ਨਾਲ ਭਰ ਸਕਦੇ ਹਨ। ਸਾਡਾ YouTube channel Triangle Party Punjab ਅਤੇ ਸੋਹਣਾ ਪੰਜਾਬ ਹੈ, ਨਾਲ ਫੇਸਬੁੱਕ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਰਿਆਂ ਨੂੰ ਹੀ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।